ਹੋਣ ਜਾ ਰਹੀ ਹੈ। ਇੱਕ ਪਾਸੇ ਡੱਲੇ ਵਾਲੇ ਮੁੰਡੇ ਆ ਤੇ ਦੂਸਰੇ ਪਾਸੇ ਕਹਿੰਦੇ ਸੈਦੋਕੇ ਦੀ ਟੀਮ ਹੈ ਔਰ ਤਕੜਾ ਮੁਕਾਬਲਾ ਹੈ ਦੋਨੋਂ ਟੀਮਾਂ ਦੇ ਦਰਮਿਆਨ। ਇਸ ਵੇਲੇ ਖੇਡ ਮੈਦਾਨ ਦੇ ਅੰਦਰ ਸ਼ੁਰੂ ਹੋ ਚੁੱਕਿਆ ਹੈ, ਕਿਉਂਕਿ ਇਹ ਔਰ ਬੇਨਤੀ ਹੈ ਘਾਂਗੇ ਵਾਲੇ ਮੁੰਡੇ, ਨਵਾਂ ਰਾਮੂ ਵਾਲਾ ਤੇ ਦੀਵਾਨਾ, ਚੀਤਾ ਤੇ ਤਲਵੰਡੀ ਮੱਲੀਆਂ, ਇਹ ਸਾਰੀਆਂ ਟੀਮਾਂ ਵੀਰੇ ਆਪਣੇ ਆਪ ਨੂੰ ਵਾਰਮ ਅਪ ਕਰ ਲਿਓ। ਬਿਨਾਂ ਕਿਸੇ ਦੇਰੀ ਤੋਂ ਕਿਸੇ ਟੀਮ ਦਾ ਕੋਈ ਇੰਤਜ਼ਾਰ ਜਿਹੜਾ ਨਹੀਂ ਕੀਤਾ ਜਾਵੇਗਾ। ਇਹ ਸਾਰੀਆਂ ਟੀਮਾਂ ਆਪਣੇ ਆਪ ਨੂੰ ਵਾਰਮ ਅਪ ਕਰਨਗੀਆਂ। ਬੜਾ ਤਕੜਾ ਮੁਕਾਬਲਾ ਹੈ। ਸਿਰੇ ਦੀ ਕਬੱਡੀ ਕਹਿੰਦੇ ਮਾਘੀ ਦਾ ਮੇਲਾ ਜਿਹੜਾ ਹੁੰਦਾ ਹੈ ਔਰ ਦੁਨੀਆ ਕਹਿੰਦੇ ਦੂਰ ਦੁਰਾਡੇ ਤੋਂ ਪੁੱਜਦੀ ਹੈ। ਆਏ ਸਾਲ ਕਹਿੰਦੇ ਰੌਣਕਾਂ ਲੱਗਦੀਆਂ ਮੇਰੇ ਵੀਰੋ। ਲਓ ਅਗਲੀ ਕਬੱਡੀ ਪਾਉਣ ਦੇ ਲਈ ਫੇਰ ਕਹਿੰਦੇ ਉੱਚੇ ਮੈਦਾਨ ਅੰਦਰ ਇਸ ਲਈ ਵਧਿਆ ਹੋਇਆ।
ਕੈਨੇਡਾ ਭਰਾਵਾਂ ਦਾ
ਚੌਕੇ ਵਾਲੇ ਮੁੰਡੇ ਆ ਗਏ ਜੀ, ਚੌਕੇ। ਬਹੁਤ ਬਹੁਤ ਧੰਨਵਾਦ।
ਆਪਾਂ ਦਿਲੋਂ ਧੰਨਵਾਦ ਕਰਦੇ ਹਾਂ।
ਘਾਂਗੇ ਦੀ ਟੀਮ ਆ ਗਈ ਹੈ ਬਾਈ, ਘਾਂਗਾ। ਘਾਂਗੇ ਦੀ ਟੀਮ। ਘਾਂਗੇ ਵਾਲੇ ਮੁੰਡੇ ਵੀ ਆ ਜਾਣ ਜਲਦੀ ਦੇ ਨਾਲ। ਮੁੰਡੇ ਕਹਿੰਦੇ ਜੱਸੇ ਵਰਗੇ, ਟੌਫੀ ਵਰਗੇ, ਗੋਪੀ ਵਰਗੇ, ਪੱਟਾਂ ਤੇ ਥਾਪੀਆਂ ਵੱਜ ਰਹੀਆਂ। ਕਿਹੜਾ ਗੱਭਰੂ ਜੱਫਾ ਲਾਵੇਗਾ? ਗੱਲ ਸਮੇਂ ਦੀ ਹੈ ਮੇਰੇ ਵੀਰੋ, ਐਨ ਸਿਰੇ ਦਾ ਮੁਕਾਬਲਾ। ਲਓ ਜੱਸਾ ਇਸ ਵੇਲੇ।
ਰੇਡਾਂ ਖੁੱਲ੍ਹ ਗਾ ਵੀਰ ਜੀ, ਰੇਡਾਂ ਖੁੱਲ੍ਹ ਗਾ, ਕਬੱਡੀ 72 ਕਿਲੋ ਦਾ। ਬਰੇਲ ਦਾ ਕੱਲ੍ਹ ਨੂੰ ਦੇਖਾਂਗੇ, ਅੱਜ ਰੇਡਾਂ ਖੁੱਲ੍ਹ ਗਾ 72 ਕਿਲੋ ਚ। ਹਾਂਜੀ।
ਲਓ ਅਗਲੀ ਕਬੱਡੀ ਇਸ ਵੇਲੇ ਫੇਰ ਖੇਡ ਮੈਦਾਨ ਅੰਦਰ ਸਤਿਗੁਰ ਪਾਉਣ ਦੇ ਲਈ ਖੇਡ ਮੈਦਾਨ ਅੰਦਰ ਐਨ ਤਿਆਰ ਬਰ ਤਿਆਰ ਹੈ। ਚਾਰ ਜਾਫੀ ਤਿਆਰ ਨੇ। ਵੇਖਦਾ ਵੀ ਡੱਲੇ ਵਾਲਾ ਕਿਹੜਾ ਗੱਭਰੂ ਜੱਫਾ ਲਾਵੇਗਾ। ਗੱਲ ਸਮੇਂ ਦੀ ਹੋਣੀ ਹੈ ਮੇਰੇ ਵੀਰੋ। ਐਨ ਦੁਨੀਆ ਦੇ ਟੌਪਰ ਕੱਢਣਗੇ। ਕਹਿੰਦੇ 17 ਤਰੀਕ ਦੀ ਮੇਰੇ ਵੀਰੋ ਭੱਜੀ ਆਉਂਦੀ ਹੈ, ਪਰ ਆਉ ਜਾਂਦਾ ਕਹਿੰਦੇ ਸੈਦੋਕੇ ਵਾਲਾ ਤਕੜਾ ਨੰਬਰ ਜੋੜ ਗਿਆ ਆਪਣੀ ਟੀਮ ਦੇ ਲਈ। ਅਗਲੀ ਕਬੱਡੀ ਪਾਉਣ ਦੇ ਲਈ ਫੇਰ ਇਸ ਵੇਲੇ ਡੱਲੇ ਵਾਲਾ ਵਧਿਆ ਹੋਇਆ ਹੈ। ਔਰ ਬੇਨਤੀ ਹੈ ਜੀ, ਕਿਉਂਕਿ ਇਹ ਤੇ ਘਾਂਗੇ ਦਾ ਜਿਹੜਾ ਮੈਚ ਹੈ, ਇਹ ਟੀਮਾਂ ਆਪਾਂ ਨੂੰ ਵਾਰਮ ਅਪ ਕਰ ਲੈਣਗੀਆਂ ਬਿਨਾਂ ਕਿਸੇ ਦੇਰੀ ਤੋਂ। ਲਓ ਇਸ ਵੇਲੇ ਗੋਪੀ, ਸੈਦੋਕੇ ਦੀ ਧਰਤੀ, ਇਹਨੂੰ ਛੋਟਾ ਫਲਾਡਾ ਆਖਦੇ ਆ, ਇਹਨੂੰ ਛੋਟਾ ਫਲਾਡਾ ਆਖਦੇ ਆ। ਤੇ ਨੰਬਰ ਕਹਿੰਦੇ ਜਾਫੀਆਂ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ। ਕਿਉਂਕਿ ਇਹ ਤੇ ਘਾਂਗਾ, ਨਵਾਂ ਰਾਮੂ ਵਾਲਾ ਤੇ ਦੀਵਾਨਾ, ਇਹ ਟੀਮਾਂ ਨੂੰ ਬੇਨਤੀ ਹੈ ਵੀ ਇਹ ਟੀਮਾਂ ਜਿਹੜੀਆਂ ਆਪਣੇ ਆਪ ਨੂੰ ਵਾਰਮ ਅਪ ਰੱਖਣਗੀਆਂ ਬਿਨਾਂ ਕਿਸੇ ਦੇਰੀ ਤੋਂ। ਸਾਰੀਆਂ ਟੀਮਾਂ ਜਲਦੀ ਦੇ ਨਾਲ ਖੇਡ ਮੈਦਾਨ ਅੰਦਰ ਆ ਜਾਣ। ਲਓ ਅਗਲੀ ਕਬੱਡੀ ਫੇਰ ਇਸ ਵੇਲੇ ਖੇਡ ਮੈਦਾਨ ਅੰਦਰ ਪੈਣ ਲੱਗੀ ਹੈ। ਚਾਰ ਜਾਫੀ ਤਿਆਰ ਨੇ। ਜਸਨਾ ਭੂੰਦੜ ਦੀ ਧਰਤੀ, ਇਸ ਵੇਲੇ ਫੜਦਾ ਗੁੱਟ, ਲੱਗਦਾ ਰੋਪੜੀਆ ਢਾਲਾ ਮੇਰੇ ਮਿੱਤਰੋ। ਲਓ ਭੂੰਦੜ ਵਾਲਾ ਕਹਿੰਦੇ ਜਸਨ ਇਸ ਵੇਲੇ ਕਰਦਾ ਹੋਇਆ ਕੋਸ਼ਿਸ਼। ਦੋ ਖਿਡਾਰੀਆਂ ਦੀ ਟੱਕਰ ਚੱਲ ਰਹੀ ਹੈ। ਹੱਥਾਂ ਦੇ ਲਾਗੇ ਮੁਕਾਬਲਾ, ਜੱਫਾ ਲੱਗੂ ਜਾਂ ਫਿਰ ਰੇਡਰ ਭੱਜੂ, ਤਾੜੀਆਂ ਵੱਜਣਗੀਆਂ। ਤਾੜੀ ਬਾਰੇ ਕੀ ਖਿਆਲ ਹੈ ਦਰਸ਼ਕ ਵੀਰੋ? ਤਕੜਾ ਮੁਕਾਬਲਾ ਹੈ ਔਰ ਨਵਾਂ ਰਾਮੂ ਵਾਲਾ ਤੇ ਦੀਵਾਨਾ।
Hello, hello, hello. ਬਾਈ ਜੀ, ਹੱਥ ਬੰਨ੍ਹ ਕੇ ਬੇਨਤੀ ਆ, ਅਸੀਂ ਬਹੁਤ ਵਾਰੀ ਅਨਾਉਂਸ ਕਰਤਾ ਵੀ ਵਜਨ ਕਰਾ ਲਓ, ਵਜਨ ਕਰਾ ਲਓ, ਵਜਨ ਕਰਾ ਲਓ। ਇਹ ਹੁਣ ਲੋਕਾਂ ਨੂੰ ਵੀ ਪਤਾ ਲੱਗ ਗਿਆ ਹੋਣਾ ਵੀ ਜਦੋਂ ਹੈਲੋ ਹੈਲੋ ਕਹਿੰਦੇ ਆ, ਉਦੋਂ ਵਜਨ ਲਈ ਕਹਿੰਦੇ ਹੁੰਦੇ ਆ। ਬਾਈ ਹੁਣ ਕੋਈ ਵੀ ਟੀਮ ਰਹਿ ਗਈ ਜਿਹੜੀ ਸਾਡੇ ਕੋਲੇ ਵਜਨ ਲਈ ਤੰਗ ਨਾ ਕਰੇ, ਅਸੀਂ ਵੇਟ ਨਹੀਂ ਕਰਨਾ ਕਿਸੇ ਦਾ। ਭਾਵੇਂ ਉਹ ਰਹਿ ਗਿਆ, ਭਾਵੇਂ ਭੱਜਿਆ ਫਿਰਦਾ ਸੀ, ਭਾਵੇਂ ਕਿਸੇ ਦਾ ਘੱਟ ਸੀ, ਭਾਵੇਂ ਵੱਧ ਸੀ, ਉਹ ਕੋਈ ਵੀ ਸਾਡੇ ਕੋਲੇ ਵਜਨ ਕਰਾਉਣ ਹੁਣ ਨਾ ਆਵੇ, ਇਹ ਬੇਨਤੀ ਆ ਸਾਡੀ। ਨਾਲ ਹੀ ਜੇ ਤਰਾਜ ਲੱਗਿਆ ਸੀ ਉਦੋਂ ਹੀ ਵਜਨ ਕਰਨਾ ਚਾਹੀਦਾ, ਜੇ ਤਰਾਜ ਲੱਗਿਆ ਤਾਂ ਵਜਨ ਕਰਕੇ ਦਿਖਾਓ। ਜਿਹੜਾ ਟੀਮਾਂ ਸਾਡੇ ਕੋਲ ਇੰਟਰ ਸੀ, ਉਹਦੇ ਤੋਂ ਕਈ ਟੀਮਾਂ ਵਜਨ ਵਾਸਤੇ ਹਾਲੇ ਤੱਕ ਵੀ ਨਹੀਂ ਆਈਆਂ। ਹੁਣ ਬਈ ਅਸੀਂ ਵਜਨ ਕਰਨਾ ਵੀ ਨਹੀਂ ਕਿਸੇ ਦਾ। ਬਾਈ ਬਣ ਕੇ ਹੁਣ ਕੋਈ ਆ ਕੇ ਗੇਟ ਨਾ ਖੜਕਾਇਓ।
ਸਾਰੀਆਂ ਟੀਮਾਂ ਦੇ ਧਿਆਨ ਦਿਓ ਵੀਰ ਬਣ ਕੇ, ਸਾਰੀਆਂ ਟੀਮਾਂ ਨੂੰ ਵੀਰਾਂ ਨੇ ਅਨਾਉਂਸ ਕੀਤਾ ਹੈ। ਇਹ ਸਾਰੀਆਂ ਟੀਮਾਂ ਆਪਣੇ ਆਪ ਨੂੰ ਵਾਰਮ ਅਪ ਰੱਖਣ। ਜਿਹੜੀਆਂ ਟੀਮਾਂ ਦਾ ਵਜਨ ਨਹੀਂ ਹੋਇਆ, ਉਹ ਟੀਮਾਂ ਵਜਨ ਕਰਵਾ ਲੈਣ। ਇੱਧਰ ਕਹਿੰਦੇ ਸਾਡਾ ਅੰਕਲ ਤਿਰੰਗਾ ਸਿੰਘ ਆਇਆ, ਕਹਿੰਦਾ ਵੀ ਸੈਦੋ ਵਾਲੇ ਜਿੰਨੇ ਜੱਫੇ ਲਾਉਣਗੇ, ਹਰ ਜੱਫੇ ਦਾ 100 ਦਾ ਇਨਾਮ ਦਿੱਤਾ ਜਾਣਾ ਹੈ, 100-100 ਦੇ ਮਾਣ ਹੋਣਗੇ। ਅੰਕਲ ਜੀ ਕਹਿੰਦੇ ਪੁੱਜੇ ਹੋਏ ਆ। ਨਰੰਗਾ ਸਿੰਘ ਜੀ ਕਹਿੰਦੇ ਮੇਰੇ ਵੀਰੋ, ਉਹ ਕਹਿੰਦੇ ਨੋਟਾਂ ਦੀ ਵਰਖਾ ਕਰਨਗੇ, ਪਰ ਮੈਚ ਦੀ ਜਿਹੜੀ ਸਮਾਪਤੀ ਹੈ, ਕੌਂਕੇ ਕਲਾਂ ਏ ਤੇ ਘਾਂਗੇ ਵਾਲੇ ਮੁੰਡੇ ਖੇਡ ਮੈਦਾਨ ਦੇ ਵਿੱਚ ਆਏ ਹਨ। ਕੌਂਕੇ ਕਲਾਂ ਏ ਤੇ ਘਾਂਗੇ ਦੀ ਟੀਮ ਖੇਡ ਮੈਦਾਨ ਦੇ ਵਿੱਚ।